ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਬਾਈ? ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS 5041 ਤੇ। ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਬਹੁਤ ਦਿਨਾਂ ਬਾਅਦ ਵੀਡੀਓ ਬਣਾਉਣ ਲੱਗਿਆ ਜੀ। ਵੀਡੀਓ ਤਾਂ ਬਣਾ ਲੈਂਦੇ, ਪਾ ਵੀ ਦਿੰਦੇ, ਪਰ ਜਿਹੜੇ ਹੜ੍ਹ ਆਏ ਹੋਏ ਨੇ ਉਹਦੇ ਕਰਕੇ ਯਾਰ ਮਨ ਨਹੀਂ ਕੀਤਾ ਵੀਡੀਓ ਬਣਾ ਕੇ ਪਾਉਣ ਨੂੰ। ਤੇ ਬੜਾ ਮਾੜਾ ਹੋਇਆ ਮਾਝੇ ਦੇ ਵਿੱਚ, ਜਿਹੜਾ ਮਾਝੇ 'ਚ ਨੁਕਸਾਨ ਹੋਇਆ ਫਸਲਾਂ ਦਾ, ਘਰਾਂ ਦਾ ਤੇ ਜ਼ਮੀਨਾਂ ਦਾ। ਤੇ ਬਾਬੇ ਦੀ ਕਿਰਪਾ ਨਾਲ ਪੂਰਾ ਪੰਜਾਬ ਮਦਦ ਕਰ ਰਿਹਾ ਸਾਰਿਆਂ ਦੀ, ਜਿੰਨੇ ਵੀ ਹੜ੍ਹਾਂ ਦੀ ਮਾਰ ਹੇਠ ਆਏ ਨੇ। ਪਰਮਾਤਮਾ ਦੀ ਕਿਰਪਾ ਨਾਲ ਸਾਰਿਆਂ ਦਾ ਕੰਮ ਠੀਕ ਹੋ ਜਾਵੇ। ਤੇ ਜਿਹੜੇ ਹਿਸਾਬ ਨਾਲ ਪੰਜਾਬੀ ਜ਼ੋਰ ਮਾਰ ਰਹੇ ਨੇ ਤਾਂ ਇੱਕ ਦੂਜੇ ਦੀ ਮਦਦ ਕਰ ਰਹੇ ਨੇ, ਉਹਦੇ ਲਈ ਸਾਰਿਆਂ ਦਾ ਧੰਨਵਾਦ। ਤੇ ਬਹੁਤ ਮਾੜਾ ਹੋਇਆ। ਤੇ ਆਪਣੇ ਪਿੰਡੋਂ ਵੀ ਸੇਵਾ ਭੇਜੀ ਸੀ ਬਈ ਡੀਜ਼ਲ ਦੀ, ਤੇ ਫੇਰ ਲੋੜ ਪਈ ਤਾਂ ਫੇਰ ਕਹਿੰਦੇ ਇਕੱਠੇ ਕਰਕੇ ਫੇਰ ਭੇਜਾਂਗੇ। ਤੇ ਉਹਦੀ ਵੀਡੀਓ ਬਣਾਈ ਨਹੀਂ ਹੈਗੀ ਜਾਣ ਕੇ। ਤੇ ਚਲੋ ਅੱਜ ਚੱਲੇ ਆ ਜੀ ਜੀਰੀ ਤੇ ਸਪਰੇਅ ਕਰਨ। ਸਪਰੇਅ ਦੂਜੀ ਸਪਰੇਅ ਆ ਪੂਸਾ ਤੇ, ਤੇ ਬੁਰਜ ਵਾਲੀਆਂ ਮੋਟਰਾਂ ਤੇ। ਤੇ ਪੰਪ ਅਸੀਂ ਭਰ ਲਿਆ, ਦਵਾਈਆਂ ਅਸੀਂ ਲਿਆਏ, ਦਵਾਈਆਂ ਆਹ ਪਾਉਣੀਆਂ ਨੇ ਆਪਾਂ ਨੇ। ਜਿਵੇਂ ਕਿ ਤੁਹਾਨੂੰ ਪਤਾ ਵੀ ਹੁਣ ਮੀਂਹ ਦਾ ਮੌਸਮ ਪੂਰਾ ਲੰਬਾ ਸੀ ਤੇ ਉਹਦੇ ਕਰਕੇ ਨਾ ਪਾਣੀ ਜੀਰੀਆਂ 'ਚ ਬਹੁਤ ਖੜ੍ਹਾ ਰਿਹਾ। ਤਾਂ ਕਰਕੇ ਆਪਾਂ ਨੇ ਜਿਹੜੀ ਆਹ ਉੱਲੀ ਵਾਲੀ ਦਵਾਈ ਬਾਈ ਨੇਮ ਹੈ ਜਿਹੜੀ ਨਟੀਵੋ ਪਾ ਰਹੇ। ਮੈਂ ਅੱਗੇ ਵੀ ਵੀਡੀਓ 'ਚ ਕਹਿਣਾ ਹੁੰਦਾ ਵੀ ਕੋਈ ਪ੍ਰਮੋਸ਼ਨ ਨਹੀਂ ਹੈਗੀ ਬਾਈ, ਤੁਸੀਂ ਆਪਣੀ ਮਰਜ਼ੀ ਨਾਲ ਪਾਉਣੀ, ਆਪਾਂ ਆਪਣੀ ਮਰਜ਼ੀ ਨਾਲ ਪਾਉਣੀ। ਤੇ ਆਪਾਂ ਬਸ ਜਸਟ ਦੱਸ ਰਹੇ ਹਾਂ ਵੀ ਆਪਣਾ ਸ਼ੌਂਕ ਜਿਹੜਾ ਵੀਡੀਓ ਬਣਾਉਣ ਦਾ। ਤੇ ਇਹ ਨਟੀਵੋ ਪਾ ਰਹੇ ਹਾਂ ਆਪਾਂ ਤਕਰੀਬਨ 7 ਏਕੜਾਂ 'ਚ 1 ਕਿੱਲੋ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜਿਹੜੀ ਉੱਲੀ ਦਾ ਅਟੈਕ ਉਹ ਕਾਫੀ ਜ਼ਿਆਦਾ ਹੋਊਗਾ ਤੇ ਹੋਣ ਵਾਲਾ ਵੀ ਹੈ ਤੇ ਹੋ ਵੀ ਰਿਹਾ, ਕਿਉਂਕਿ ਲਗਾਤਾਰ ਬਾਰਿਸ਼ ਹੁੰਦੀ ਨੂੰ ਕਈ ਦਿਨ ਹੋ ਗਏ। ਤਾਂ ਕਰਕੇ ਆਪਾਂ ਬਾਈ ਨੇਮ ਨਟੀਵੋ ਪਾ ਰਹੇ ਹਾਂ। ਤੇ ਤੇਲੇ ਦਾ ਵੀ ਅਟੈਕ ਹੋਊਗਾ ਜ਼ਿਆਦਾ, ਤੇਲੇ ਦੇ ਵਾਸਤੇ ਆਪਾਂ ਸ਼੍ਰੀ ਰਾਮ ਦੀ ਚੈਸ ਤੇ ਇੱਕ ਓਸੀਨ ਵਾਲਾ ਸਾਲਟ ਕੋਰੋਮੰਡਲ ਦੀ ਦਵਾਈ ਪਾ ਰਹੇ ਹਾਂ। ਇਹ ਤੁਸੀਂ ਦੋਨੇ ਮਿਲਾ ਕੇ ਸਸਤੀਆਂ ਕੰਪਨੀਆਂ ਵੀ ਕਰ ਸਕਦੇ ਹੋ, ਉਹਦਾ ਰਿਜ਼ਲਟ ਬਹੁਤ ਵਧੀਆ। ਜਿਹੜੇ ਬੰਦੇ ਕਰਦੇ ਰਹੇ ਨੇ, ਆਪਾਂ ਤਾਂ ਪਹਿਲੀ ਵਾਰੀ ਕਰਿਆ, ਜਿਹੜੇ ਬੰਦੇ ਪਹਿਲਾਂ ਕਰਦੇ ਸੀ ਉਹਨਾਂ ਨੇ ਦੱਸਿਆ ਵੀ ਇਹ ਬਿਲਕੁਲ 100% ਰਿਜ਼ਲਟ ਹੈ ਇਹਨਾਂ ਦਵਾਈਆਂ ਦਾ। ਤੇ ਸੁੰਡੀ ਦਾ ਕੋਈ ਐਡਾ ਅਟੈਕ ਨਹੀਂ ਹੈਗਾ। ਸੁੰਡੀ ਤੋਂ ਆਪਾਂ ਦਵਾਈ ਪਾਵਾਂਗੇ ਜੀ, 50 ਕੁ ਵਿੱਘੇ 'ਚ 1 ਲੀਟਰ ਪਾਵਾਂਗੇ, ਐਂਡੋਕਸਾ ਪਾਵਾਂਗੇ ਆਪਾਂ ਆਹ ਦਵਾਈ ਸੁੰਡੀ ਤੋਂ। ਤੇ ਤਿੰਨੇ ਦਵਾਈਆਂ। ਤੇ ਜਿਹੜਾ BLB ਦਾ ਅਟੈਕ ਆ ਉਹ ਤੋਂ ਪਾਵਾਂਗੇ ਆਪਾਂ ਆਹ ਦਵਾਈ, ਉਹ ਤੋਂ ਪਾਵਾਂਗੇ ਆਹ। BLB ਦਾ ਅਟੈਕ ਵੀ ਹੈਗਾ ਕਿਤੇ ਕਿਤੇ, ਉਹ ਤੋਂ ਪਾਵਾਂਗੇ ਆਹ। ਤੇ ਚਾਰੇ ਦਵਾਈਆਂ ਤੇ ਨਾਲ ਸਟਿੱਕਰ, ਸਟਿੱਕਰ ਵੀ ਪਾਵਾਂਗੇ ਨਾਲ, ਸਟਿੱਕਰ ਤੇ ਨਾਲ ਪਾਵਾਂਗੇ ਸਟਿੱਕਰ।
ਤੇ ਚੱਲਦੇ ਆਂ ਜੀ ਮੋਟਰ ਤੇ ਨੂੰ। ਭਰ ਲਿਆ ਪੰਪ ਆਪਾਂ ਨੇ। ਪੰਪ ਭਰ ਕੇ ਹੁਣ ਚੱਲ ਮੋਟਰ ਦੀ ਕਰਦੇ ਆਂ, ਬਣਾਉਂਦੇ ਆਂ ਵੀਡੀਓ ਮੋਟਰ ਤੇ ਚੱਲ ਕੇ। ਤੇ ਪੰਪ ਭਰ ਲਿਆ, ਤਕਰੀਬਨ 28 ਤੋਂ 30 ਲੀਟਰ ਇੱਕ ਵਿੱਘੇ ਦਾ ਪਾਣੀ ਲਾਉਣਾ। ਕਹਿ ਲਓ ਵੀ 150 ਤੋਂ ਉੱਪਰ ਉੱਪਰ ਪਾਣੀ ਲਾਵਾਂਗੇ ਜੀ ਏਕੜ ਦਾ। ਪਹੁੰਚ ਗਏ ਸਪਰੇਅ ਕਰਨ ਵਾਸਤੇ ਬੁਰਜ ਵਾਲੀ ਮੋਟਰ ਤੇ, ਪੂਸਾ 44। ਮਾਰੋ ਨਿਗਾਹ। ਤੇ ਮੀਂਹ ਕਰਕੇ ਥੋੜ੍ਹੀ ਜਿਹੀ ਸਪਰੇਅ ਲੇਟ ਹੋ ਗਈ 4-5 ਦਿਨ। ਅੱਜ ਮੌਸਮ ਵਧੀਆ, ਰੱਬ ਨੇ ਧੁੱਪ ਕੱਢੀ ਹੈ ਪੂਰੀ ਵਧੀਆ, ਪਰ ਫਿਰ ਵੀ ਮਾੜਾ ਮੋਟਾ ਮੀਂਹ ਦੱਸਿਆ ਹੋਇਆ, ਪਰ ਸਪਰੇਅ ਫਿਰ ਲੇਟ ਹੋ ਰਹੀ ਸੀ। ਤੇ ਤਕਰੀਬਨ 20 ਤੋਂ 20 ਦਿਨਾਂ ਬਾਅਦ ਸਪਰੇਅ ਕਰ ਦਿੰਦੇ ਆਪਾਂ, ਇਹ ਤੇ 23-24 ਦਿਨ ਹੋ ਗਏ। ਤੇ ਆ ਗਏ ਸਾਰੇ ਜਾਣੇ, ਭੇਲ ਵੀਰ ਆਇਆ ਅੱਜ ਸਪਰੇਅ ਕਰਾਉਣ। ਤੇ ਆਪਾਂ ਕਰ ਰਹੇ ਹਾਂ ਦਵਾਈ ਉੱਲੀ, ਤੇਲਾ ਤੇ ਸੁੰਡੀ। ਆ ਬਾਲਟੀਆਂ ਲਿਆ ਪੁੱਤ ਲਾਹ ਕੇ। ਹਾਂ, ਮੋਬਾਈਲ ਤਾਂ ਹੈਗਾ। ਆਮਨ ਉਹਨਾਂ ਨੇ ਵੈਸੇ ਸਕੂਲ ਜਾਣਾ ਸੀਗਾ, ਸਰਕਾਰ ਕਹਿੰਦੀ ਵੀ ਅੱਜ ਇਹ ਸਕੂਲ ਇੱਕ ਦਿਨ ਹੋਰ ਛੁੱਟੀ ਹੈ।
ਸਰਕਾਰ ਕਹਿੰਦੀ ਸਪਰੇਅ ਕਰੋ।
ਸਰਕਾਰ ਕਹਿੰਦੀ ਸਪਰੇਅ ਕਰਾਓ, ਅਜੇ ਘਰੇ ਕੰਮ ਕਰਾਓ, ਫੇਰ ਆਪਾਂ ਕਰਦੇ ਹਾਂ। ਤੇ ਆਹ ਦਵਾਈਆਂ ਦੀ ਸਪਰੇਅ ਕਰਦੇ ਆ ਜੀ। ਆਹ ਸਟਿੱਕਰ ਹੈ ਤੇ ਆਹ ਸੁੰਡੀ ਵਾਲੀ ਕਿੰਗ ਡੌਕਸ ਆ ਤੇ ਇਹ ਹੈਗੀ ਆ ਘਰੜਾ ਕੰਪਨੀ ਦੀ। ਤੇ ਕੰਪਨੀਆਂ ਜਿਹੜੀ ਮਰਜ਼ੀ ਕਰੋ ਤੁਸੀਂ, ਪਰ ਹੁਣ ਸਪਰੇਅ ਦੀ ਬਹੁਤ ਜ਼ਰੂਰਤ ਆ ਬਈ। ਇੱਕ ਤਾਂ ਲਗਾਤਾਰ ਮੀਂਹ ਪੈਂਦਿਆਂ ਨੂੰ ਕਈ ਦਿਨ ਹੋ ਗਏ, ਤੇ ਮੀਂਹ ਪੈਂਦਿਆਂ ਨੂੰ, ਮੈਂ ਦੱਸ ਰਿਹਾ ਤੁਹਾਨੂੰ, ਮੀਂਹ ਪੈਂਦਿਆਂ ਨੂੰ ਕਈ ਦਿਨ ਹੋ ਗਏ ਤੇ ਦਿਨ ਖੁੱਲ੍ਹੇ ਨਹੀਂ ਬਈ। ਜੀਰੀ ਦੇ ਵਿੱਚ ਪਾਣੀ ਬਹੁਤ ਟਾਈਮ ਹੋ ਗਿਆ ਖੜ੍ਹੇ ਨੂੰ, ਤੇ ਉਹਦੇ ਕਰਕੇ ਉੱਲੀ ਦਾ ਵੀ ਅਟੈਕ ਤੇ ਤੇਲੇ ਦਾ, ਇਹਦਾ ਜ਼ਿਆਦੇ ਆ। ਸੁੰਡੀ ਦਾ ਵੀ ਆ ਸਕਦਾ, ਪਰ ਸੁੰਡੀ ਦਾ ਵੀ ਆ ਸਕਦਾ, ਕੋਈ ਪਤਾ ਨਹੀਂ ਗਾ, ਪਰ ਕਿਉਂਕਿ ਜੀਰੀ ਹੁਣ ਨਿਸਾਰੇ ਤੇ ਆ, ਭਗੋਲੇ ਤੋਂ ਬਾਹਰ ਆ ਰਹੀ ਹੈ, ਉਸ ਕਰਕੇ ਆਪਾਂ ਸੁੰਡੀ ਵਾਲੀ ਦਵਾਈ ਪਾ ਰਹੇ ਹਾਂ। ਤੇ ਪਹਿਲਾਂ ਕਰੀ ਸੀ ਆਪਾਂ ਨੇ ਕੋਰਾਜਨ, ਤੇ ਇਹਦੇ ਵਿੱਚ ਇੱਕ ਸਪਰੇਅ 20-25 ਦਿਨ ਹੋ ਗਏ, ਤਕਰੀਬਨ 23 ਕੁ ਦਿਨ ਹੋ ਗਏ ਸਪਰੇਅ ਕਰੀ ਨੂੰ। ਉਹਦੇ ਵਿੱਚ ਪਾਈ ਸੀ ਆਪਾਂ ਨੇ ਕੋਰਾਜਨ, ਕੋਰਾਜਨ ਦੇ ਨਾਲ ਪਾਈ ਸੀ ਆਪਾਂ ਨੇ ਉੱਲੀ ਤੋਂ ਕਸਟੋਡੀਆ ਦਾ ਸਾਲਟ ਸ਼੍ਰੀ ਰਾਮ ਕੰਪਨੀ ਦੀ, ਤੇ ਨਾਲ ਪਾਈ ਸੀ ਆਪਾਂ ਨੇ ਤੇਲੇ ਤੋਂ ਲਾਲ ਦਵਾਈ ਪਾਈ ਸੀ ਥਾਇਓਮਥੈਕਸਮ, ਤੇ ਉਹ ਪਾ ਕੇ ਉਹਨੇ ਤੇਲਾ ਕੇਰਾਂ ਖਤਮ ਕਰਤਾ ਸੀ। ਤੇ ਹੁਣ ਆਪਾਂ ਦੁਬਾਰਾ ਹੁਣ ਜਿਹੜੀ ਦਵਾਈ ਹੈ ਨਟੀਵ, ਉਹ ਤਾਂ ਕਰਦੇ ਆ ਵੀ ਉੱਲੀ ਦਾ ਜ਼ਿਆਦਾ ਅਟੈਕ ਆ ਸਕਦਾ। ਤੇ ਨਾਲ ਪਾ ਰਹੇ ਹਾਂ ਆਪਾਂ ਸਟੈਪਟੋ, ਨਾਲ ਪਾ ਰਹੇ ਹਾਂ ਆਪਾਂ ਸਟੈਪਟੋ ਦੀਆਂ ਪੁੜੀਆਂ, ਕਿਉਂਕਿ BLB ਦਾ ਵੀ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਮਾੜਾ ਮੋਟਾ ਹੈਗਾ ਪ੍ਰੋਬਲਮ। ਤੇ ਇਹ ਪਾ ਰਹੇ ਹਾਂ ਸਟੈਪਟੋ ਦੀਆਂ ਪੁੜੀਆਂ। ਤੇ ਚਲੋ ਕਰ ਲਈਏ ਸਪਰੇਅ, ਹੁਣ ਪਾ ਲਈਏ ਦਵਾਈਆਂ।
ਕਰਨ ਨੂੰ ਸਪਰੇਅ ਸਾਰਾ ਟਾਈਮ ਨਹੀਂ ਲੱਗਣਾ ਹੈਗਾ, ਘੋਲਣ ਨੂੰ ਬਾਹਲਾ ਟਾਈਮ ਲੱਗਣਾ।
ਆ ਪਾ ਦੇ ਪੁੜੀਆਂ ਯਾਰ ਲਾ ਕੇ ਲੈ। ਆਹ ਕਿਆ ਪਾਉਣੀਆਂ ਨੇ?
ਪੁੱਛ ਲੈ।
ਆ ਭਾਈ ਮਾੜੇ ਘੋਲ ਕੇ ਜੀ। ਐਂ ਲਾ ਲਾ, ਥੋੜਾ ਵਿੱਚ ਪਾਣੀ ਕਰਕੇ ਪਾ ਦੇ। ਤੇ ਥੱਲੇ।
ਮੈਨੂੰ ਵੱਟ ਤੇ ਆਊ ਉਹ। ਵੱਟ ਤਾਂ ਥੱਲੇ ਵੱਟ ਤੇ ਆਊ।
ਆ ਜਾਓ ਜੀ, ਕੇਰਾਂ ਪਾਈਪ ਛੱਡ ਦਿਓ।
ਉਹ ਵੀਰੇ ਨੂੰ ਇੱਥੇ ਖੜਾ ਰਹਿਣ ਦੇ, ਤੂੰ ਖਿੱਚ ਲਈ।
ਆਹੋ।
ਲਓ ਜੀ, ਇੱਧਰਲਾ ਖੇਤ ਆਪਣਾ ਹੋ ਗਿਆ ਤਕਰੀਬਨ 34 ਕੁ ਵਿੱਘੇ ਤੋਂ ਰਹਿ ਗਿਆ ਆਪਣਾ 17, 16 17 ਕੁ ਵਿੱਘੇ ਤੋਂ ਰਹਿ ਗਿਆ। ਤੇ ਅੱਧਾ ਕਿੱਲੋ ਪਾਉਣੀ ਆਪਾਂ ਇੱਧਰਲੇ ਉਹ 'ਚ ਨਟੀਵੋ, ਤੇ ਬਾਕੀ ਜਿਹੜੀ ਚੈਸ ਤੇਲੇ ਵਾਲੀ ਆਪਣੇ ਦੋਨੇ ਦਵਾਈਆਂ ਉਸੀਨ ਤੇ ਨਾਲ ਸੁੰਡੀ ਵਾਲੀ, ਨਾਲ ਸਟਿੱਕਰ, ਨਾਲ ਸਟੈਪਟੋ, ਸਾਰੀਆਂ ਦਵਾਈਆਂ ਦੁਬਾਰਾ ਪਾਉਣਾ। ਇੱਧਰ ਤਕਰੀਬਨ ਪਾਣੀ ਪਾ ਲਿਆ ਸੀ ਦੁਬਾਰੇ 500 ਲੀਟਰ।
ਹੋ ਗਿਆ ਪਾਣੀ ਪੂਰਾ?
ਤੇ ਇੱਕ ਵਾਰੀ ਸਾਰਿਆਂ ਦੇ ਮੂੰਹ ਦਿਖਾ ਦੇ, ਟਮਾਟਰਾਂ ਵਰਗੇ ਹੋ ਗਏ। ਦੇਖ ਲੈ, ਸਾਰੇ ਲਾਲ ਗਲਾਲ ਹੋਏ ਬੈਠੇ ਨੇ ਬੰਦੇ ਸਾਡੇ ਸਪਰੇਅ ਕਰਨ ਵਾਲੇ ਨੇ। ਉਧਰਲੇ ਖੇਤ 'ਚ ਆਪਾਂ ਕਿੰਨੇ ਘੰਟੇ ਸਪਰੇਅ ਕਰਤੀ? ਹੂੰ? ਲਗਭਗ 1 ਘੰਟੇ।
ਡੇਢ।
ਹੈਂ? ਡੇਢ ਨਹੀਂ, 1.5 ਘੰਟੇ ਦਾ ਆਪਾਂ ਦਮ ਵੀ ਲਾ ਲਿਆ, ਆਪਾਂ ਸਪਰੇਅ ਕਿਹੜੇ ਵੇਲੇ ਕਰਤੀ। ਉਧਰਲੇ ਖੇਤ ਦੇ ਵਿੱਚ ਆਪਾਂ ਲਗਭਗ 1 ਘੰਟੇ ਦੇ ਵਾਂਗੂ ਸਪਰੇਅ ਕਰਤੀ ਤੇ ਆਹ ਰਹਿ ਗਿਆ ਹੁਣ ਅੱਧੇ ਪੌਣੇ ਘੰਟੇ ਦਾ ਕੰਮ ਆ ਇੱਥੇ ਆਪਣਾ। ਤੇ ਰੱਬ ਸੁੱਖ ਰੱਖੇ, ਵੀ ਕਰਕੇ ਚੱਲੀਏ। ਬੱਦਲਬਾਈ ਕਰਤੀ ਰੱਬ ਨੇ, ਹੁਣ ਠੰਡ ਹੋ ਗਈ, ਪਰ ਆਏਂ ਆ ਵੀ ਜ਼ੋਰ ਵੀ ਬਹੁਤ ਲੱਗ ਗਿਆ ਸਾਡਾ। ਸਾਰੀਆਂ ਦਵਾਈਆਂ ਸੇਵੀਆਂ ਸੇਵੀਆਂ ਹੋਈਆਂ ਪਈਆਂ ਨੇ। ਲੈ।
ਪਰਾਂ ਨੂੰ ਪਾਇਆ ਕਰੋ ਹਵਾ ਤੋਂ ਇੱਧਰਲੇ ਪਾਸੇ ਨੂੰ।
ਆਹ ਗਊਆਂ। ਤੁਰਨਾ ਹੌਲੀ ਆ, ਲਾਵਾਂਗੇ ਲੰਬੀਆਂ। ਹਾਂ, ਦਵਾਈ ਆਉਂਦੀ ਇੱਧਰ?
ਹਾਂ ਜੀ, ਹਾਂ, ਆਉਂਦੀ ਆ।
ਮੂੰਹ ਲਾਲ ਹੋ ਗਏ ਅੱਜ ਸਾਡੇ ਯਾਰ, 12 ਵੱਜ ਗਏ ਪੂਰੇ। ਕਿਉਂ ਬਗੈਰ ਵੀਰੇ?
ਤੋਬਾ ਹੋ ਗਈ।
ਅੱਜ ਤੋਬਾ ਹੋ ਗਈ, ਗੱਲ ਪੱਕੀ। ਅੱਜ ਧੁੱਪ ਵੀ ਸੀ ਤਾਂ ਦਿਨ ਵੀ ਸਪਰੇਅ ਵਾਲਾ ਤੇ ਸੋਨੀ ਬੈਠਾ ਲਾਣੇਦਾਰ, ਉਹ ਚਲਾ ਗਿਆ ਟਰੈਕਟਰ ਲੈ ਕੇ, ਜਵਾਕ ਪਹਿਲਾਂ ਵਗ ਗਏ। 10 ਕਿੱਲਿਆਂ ਤੇ ਲਗਭਗ 50 ਵਿੱਘੇ ਤੇ ਸਪਰੇਅ ਕਰਤੀ ਬਈ ਅਸੀਂ। ਤੇ ਆਪਣਾ ਉਰੇ ਬੁਰਜ ਵਾਲੀਆਂ ਮੋਟਰਾਂ ਤੇ ਕੰਮ ਖਤਮ ਹੋ ਗਿਆ ਸਪਰੇਅ ਵਾਲਾ। ਤੇ ਚਲੋ ਸਪਰੇਅ ਆਪਾਂ ਨੇ ਕਰਤੀ, ਜਵਾਕ ਵੀ ਥੱਕ ਗਏ, ਉਹ ਅੱਧਾ ਘੰਟਾ ਪਹਿਲਾਂ ਭੇਜਤੇ ਸੀ ਮੋਟਰਸਾਈਕਲ ਤੇ, ਤੇ ਅਸੀਂ ਪੈਪ ਲੱਗ ਗਏ ਤੇ ਇਕੱਠੇ ਕਰਨ। ਤੇ ਰੱਬ ਸੁੱਖ ਰੱਖੇ, ਧੁੱਪ ਵਧੀਆ ਲੱਗ ਰਹੀ ਆ। 4 ਘੰਟੇ ਧੁੱਪ ਲੱਗ ਗਈ, ਚਲੋ ਮਹਾਰਾਜ ਕਿਰਪਾ ਕਰੇ ਨਾ ਪਵੇ, ਪਰ ਜੇ 4 ਘੰਟੇ ਵੀ ਧੁੱਪ ਲੱਗ ਗਈ ਤਾਂ ਦਵਾਈ ਨੇ ਆਪਣਾ ਕੰਮ ਕਰ ਦੇਣਾ। ਸਟਿੱਕਰ ਆ ਤੇ ਵਧੀਆ ਕੰਪਨੀ ਦੀਆਂ ਦਵਾਈਆਂ ਨੇ। ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣਾ ਦਿਨ ਨਿਕਲਿਆ ਅੱਜ। ਸਪਰੇਅ ਬਹੁਤ ਬੰਦੇ ਕਰਦੇ ਨੇ। ਅੱਜ ਹੀ ਉਹਨਾਂ ਦਾ, ਸ਼ਿੰਦੇ ਉਹਨਾਂ ਦਾ ਫੋਨ ਆਇਆ ਸੀ, ਉਹ ਵੀ ਸਪਰੇਅ ਕਰਨ ਲੱਗੇ ਨੇ। ਆਹੀ ਸਪਰੇਅ ਉਹ ਕਰਦੇ ਨੇ ਨਟੀਵੋ ਹੀ। ਤੇ ਚਲੋ ਠੀਕ ਹੈ ਜੀ, ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।